wishav warta ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਬਿਕਰਮ ਮਜੀਠੀਆ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਜਿਹੜੀ ਕਿ ਹੋਰ ਵਧਾ ਦਿੱਤੀ ਹੈ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਸ਼੍ਰੋਮਣੀ akali dal ਦੇ ਆਗੂ ਬਿਕਰਮ ਮਜੀਠੀਆ ਨੂੰ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਸ ਨੂੰ ਮੁੜ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਜੀ ਹਾਂ, ਅਦਾਲਤ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ ਦੋ ਅਗਸਤ ਨੂੰ ਹੋਣੀ ਤੈਅ ਕੀਤੀ ਹੈ। ਜਾਣਕਾਰੀ ਮੁਤਾਬਕ ਅਦਾਲਤ ਨੇ ਬਿਕਰਮ ਮਜੀਠੀਆ ਨੂੰ ਪਿਛਲੀ ਸੁਣਵਾਈ ਦੌਰਾਨ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਸੀ ਤੇ ਹੁਣ ਉਹਨਾਂ ਦੀ ਨਿਆਂਇਕ ਹਿਰਾਸਤ ਖਤਮ ਹੋ ਗਈ ਸੀ, ਜਿਸ ਤੋਂ ਬਾਅਦ ਮੁੜ ਤੋਂ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਉੱਨੀ ਜੁਲਾਈ ਨੂੰ ਤੇ ਬਿਕਰਮ ਮਜੀਠੀਆ ਨੂੰ ਨਾਭਾ ਜੇਲ੍ਹ ਤੋਂ ਮੋਹਾਲੀ ਅਦਾਲਤ ਦੇ ਵਿੱਚ ਲਿਆਂਦਾ ਗਿਆ ਸੀ ਅਤੇ ਇਸ ਦੌਰਾਨ ਸੁਰੱਖਿਆ ਦੇ ਸਖਤ ਪ੍ਰਬੰਧ ਵੀ ਜਿਹੜੇ ਕਿ ਕੀਤੇ ਗਏ ਸੀ। ਜੀ ਹਾਂ, ਪੂਰੀ ਭਾਰੀ ਪੁਲਿਸ ਫੌਜ ਜਿਹੜੀ ਕਿ ਉਹਨਾਂ ਦੇ ਨਾਲ ਸੀ, ਪੂਰੀ ਸਖਤ ਸੁਰੱਖਿਆ ਹੇਠ ਜਿਹੜਾ ਕਿ ਉਹਨਾਂ ਨੂੰ ਅਦਾਲਤ ਦੇ ਵਿੱਚ ਲਿਆਂਦਾ ਗਿਆ ਸੀ, ਜਿੱਥੇ ਦੱਸ ਦਿੰਦੇ ਹਾਂ ਕਿ ਉਹਨਾਂ ਦੀ ਪੇਸ਼ੀ ਹੋਈ ਤੇ ਹੁਣ ਦੋ ਅਗਸਤ ਨੂੰ ਜਿਹੜੀ ਕਿ ਅਗਲੀ ਸੁਣਵਾਈ ਹੋਵੇਗੀ। ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਪੱਚੀ ਜੂਨ ਨੂੰ ਬਿਕਰਮ ਮਜੀਠੀਆ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੇ ਅੰਮ੍ਰਿਤਸਰ ਤੇ ਚੰਡੀਗੜ੍ਹ ਰਿਹਾਇਸ਼ ਤੇ ਛਾਪੇਮਾਰੀ ਕੀਤੀ ਸੀ ਤੇ ਇਸ ਦੌਰਾਨ ਹੋਰ ਵੀ ਕਈ ਥਾਵਾਂ ਤੇ ਰੇਡ ਕੀਤੀ ਗਈ ਸੀ। ਵਿਜੀਲੈਂਸ ਨੇ ਮਜੀਠੀਆ ਕੇਸ 'ਚ ਪੰਜ ਸੌ ਚਾਲੀ ਕਰੋੜ ਦੀ ਵਿੱਤੀ ਗੜਬੜੀ ਪਾਈ ਤੇ ਉਹਨਾਂ ਨੂੰ ਅੰਮ੍ਰਿਤਸਰ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਸੀ। ਤਾਂ ਬਿਲਕੁਲ ਛੱਬੀ ਜੂਨ ਨੂੰ ਉਹਨਾਂ ਨੂੰ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ ਸੀ ਤੇ ਜਿੱਥੇ ਵਿਜੀਲੈਂਸ ਨੂੰ ਮਜੀਠੀਆ ਦਾ ਸੱਤ ਦਿਨਾਂ ਦਾ ਰਿਮਾਂਡ ਮਿਲਿਆ। ਸਤਾਈ ਜੂਨ ਨੂੰ ਇਸ ਮਾਮਲੇ 'ਚ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦੀ ਐਂਟਰੀ ਹੋਈ। ਉਹ ਦੋ ਹਜ਼ਾਰ ਇੱਕੀ ਦੌਰਾਨ Punjab ਡੀਜੀਪੀ ਅਹੁਦੇ ਤੇ ਤਾਇਨਾਤ ਸੀ। ਉਸ ਸਮੇਂ ਮਜੀਠੀਆ ਖਿਲਾਫ ਐਨਡੀਪੀਐਸ ਦਾ ਕੇਸ ਜਿਹੜਾ ਕਿ ਦਰਜ ਹੋਇਆ ਸੀ। ਮਜੀਠੀਆ ਮਾਮਲੇ 'ਚ ਅਠਾਈ ਜੂਨ ਨੂੰ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਨੇ ਵਿਜੀਲੈਂਸ ਦੇ ਮੁੱਖ ਦਫ਼ਤਰ ਪਹੁੰਚ ਕੇ ਬਿਆਨ ਦਰਜ ਕਰਵਾਏ। ਉਹਨਾਂ ਨੇ ਦੋ ਹਜ਼ਾਰ ਤੇਰਾਂ 'ਚ ਜਦੋਂ ਡਰੱਗ ਤਸਕਰੀ ਨਾਲ ਜੁੜੇ ਮਨੀ ਲਾਂਡਰਿੰਗ ਕੇਸ ਦੀ ਜਾਂਚ ਹੋਈ ਸੀ, ਉਸ ਸਮੇਂ ਪੁੱਛਗਿੱਛ ਕੀਤੀ ਸੀ ਤੇ ਉਸ ਸਮੇਂ ਡਰੱਗ ਤਸਕਰੀ ਕੇਸ 'ਚ ਮੁਲਜ਼ਮ ਜਗਦੀਸ਼ ਭੋਲਾ ਤੇ ਹੋਰ ਮੁਲਜ਼ਮਾਂ ਨੇ ਮਜੀਠੀਆ ਦਾ ਨਾਮ ਸਟੇਟਮੈਂਟ ਦੇ ਵਿੱਚ ਲਿਆ ਸੀ। ਇਸ ਤੋਂ ਬਾਅਦ ਦੋ ਜੁਲਾਈ ਨੂੰ ਪੇਸ਼ੀ ਦੌਰਾਨ ਕੋਰਟ ਨੇ ਬਿਕਰਮ ਮਜੀਠੀਆ ਦਾ ਚਾਰ ਦਿਨਾਂ ਦਾ ਰਿਮਾਂਡ ਵਧਾ ਦਿੱਤਾ ਸੀ ਤੇ ਚਾਰ ਦਿਨਾਂ ਦੇ ਰਿਮਾਂਡ ਤੋਂ ਬਾਅਦ ਮੋਹਾਲੀ ਕੋਰਟ ਨੇ ਮਜੀਠੀਆ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਸੀ ਤੇ ਹੁਣ ਦੱਸ ਦਿੰਦੇ ਹਾਂ ਕਿ ਉੱਨੀ ਜੁਲਾਈ ਨੂੰ ਮੁੜ ਤੋਂ ਜਿਹੜਾ ਕਿ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਅਦਾਲਤ ਨੇ ਉਹਨਾਂ ਨੂੰ ਮੁੜ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ ਤੇ ਹੁਣ ਅਦਾਲਤ ਨੇ ਇਸ ਮਾਮਲੇ ਦੀ ਅਗਲੀ ਸੁਣਵਾਈ ਦੋ ਅਗਸਤ ਨੂੰ ਤੈਅ ਹੋਣੀ ਕੀਤੀ ਹੈ।
ਚੌਦਾਂ ਦਿਨ ਦਾ ਫਰਦਰ ਜਿਹੜਾ ਜੁਡੀਸ਼ੀਅਲ ਕਸਟਡੀ ਉਹਨਾਂ ਨੂੰ ਭੇਜਿਆ ਗਿਆ ਹੈ। ਦੋ ਅਗਸਤ ਜਿਹੜੀ ਹੈ, ਉਹਦੇ ਵਿੱਚ ਅਗਲੀ ਤਰੀਕ ਹੈ ਤੇ ਦੋ ਅਗਸਤ ਨੂੰ ਹੁਣ ਦੁਬਾਰਾ ਇਹਨਾਂ ਨੂੰ ਜਿਹੜਾ ਇੱਥੇ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।
ਕਹਿੰਦੇ ਬੜਾ ਧੱਕਾ ਕੀਤਾ ਜਾ ਰਿਹਾ, ਤੁਸੀਂ ਅੰਦਰ ਜਾਣ ਨਹੀਂ ਦਿੱਤੇ।
ਹੋਰ ਕੋਰਟ ਵਿੱਚ ਅੱਜ ਕੀ ਕੀ ਗੱਲ ਹੋਈ ਕਿ ਮਜੀਠੀਆ ਦੇ ਵਕੀਲਾਂ ਨੇ ਕਿਹਾ ਕਿ ਅੰਦਰ ਨਹੀਂ ਜਾਣ ਦਿੱਤਾ ਗਿਆ ਔਰ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ।
ਸਰਾਸਰ ਝੂਠ ਇਸ ਚੀਜ਼ ਉੱਤੇ ਚੱਲ ਰਿਹਾ। ਇਨ ਕੈਮਰਾ ਪ੍ਰੋਸੀਡਿੰਗਸ ਦੀ ਜਿਹੜੀ ਐਪਲੀਕੇਸ਼ਨ ਹੈ, ਆਲਰੇਡੀ ਪਹਿਲਾਂ ਹੀ ਚੱਲ ਰਹੀ ਹੈ ਤੇ ਉਹਦੇ ਵਿੱਚ ਇਹਨਾਂ ਨੇ ਨੋ ਆਬਜੈਕਸ਼ਨ ਪਹਿਲਾਂ ਦਿੱਤੀ ਹੋਈ ਸੀਗੀ ਤੇ ਇਨ ਕੈਮਰਾ ਪ੍ਰੋਸੀਡਿੰਗ ਹੋ ਰਹੀ ਸੀ, ਇਹਨਾਂ ਦੀ ਆਪਣੀ ਨੋ ਆਬਜੈਕਸ਼ਨ ਇਹਨਾਂ ਵੱਲੋਂ ਦਿੱਤੀ ਹੋਈ ਸੀ। ਤੇ ਰਹੀ ਗੱਲ ਜਿਹੜੇ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਕੋਰਟ ਨੇ ਬਕਾਇਦਾ ਪੰਦਰਾਂ ਮਿੰਟ ਮਿਲਣ ਦਿੱਤਾ ਉੱਥੇ ਵੀ ਆਰਡਰ। ਕੋਰਟ ਜਦੋਂ ਉਹਨਾਂ ਨੇ ਐਪਲੀਕੇਸ਼ਨ ਲਗਾਈ ਤਾਂ ਕੋਰਟ ਨੇ ਪੰਦਰਾਂ ਮਿੰਟ ਉਹਨਾਂ ਨੂੰ ਮਿਲਣ ਵੀ ਦਿੱਤਾ, ਨਾਲ ਉਹਨਾਂ ਦੇ ਲਾਇਰਸ ਨੂੰ ਵੀ ਮਿਲਣ ਦਿੱਤਾ। ਇਹ ਬੇਬੁਨਿਆਦ ਜਿਹੜੀ ਗੱਲਾਂ ਨੇ।
ਇੱਕ ਹਜ਼ਾਰ ਹਜ਼ਾਰ ਏਕੜ ਦਾ ਵੀ ਕਹਿੰਦੇ ਕਿ ਹਜ਼ਾਰ ਏਕੜ ਹੈ ਜਿਹੜਾ, ਉਹ ਵੀ ਹੁਣ ਜਿਹੜਾ ਝੂਠਾ ਸਾਬਤ ਹੋਇਆ।
ਅਗਲੀ ਅਗਲੀ ਪੇਸ਼ੀ ਜਿਹੜੀ ਹੈ, ਉਹ ਵੀਸੀ ਦੇ ਜ਼ਰੀਏ ਕਰ ਰਹੇ ਹੋ ਕਿ ਇਨ ਪਰਸਨ ਹੀ ਰਹੇਗੀ ਜੀ?
ਦੇਖੋ, ਸਾਰਾ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜੋ ਕੁਝ ਕਾਫੀ ਚੀਜ਼ਾਂ ਹੋਰ ਵੀ ਨਵੀਂ ਨਿਕਲ ਕੇ ਆਈਆਂ ਨੇ, ਜਿਸ ਟਾਈਮ ਤੇ ਜਿਸ ਸਟੇਜ ਦੇ ਉੱਤੇ ਸਾਰਾ ਕੁਝ ਆਏਗਾ ਤੇ ਤੁਹਾਨੂੰ ਪ੍ਰੋਪਰ ਸਾਰਾ
ਉਹ ਕਹਿੰਦੇ ਉਹ
ਉਹ
ਦੱਸਿਆ ਜਾਏਗਾ।
ਦੁਬਾਰਾ ਦੁਬਾਰਾ ਕੋਈ ਰੇਡ ਨਹੀਂ ਕਰ ਸਕਦੇ, ਕੋਈ ਇਸ ਤਰੀਕੇ ਦੇ ਆਰਡਰ ਹੋਏ ਨੇ।
ਕਹਿੰਦੇ ਵੀ ਰੇਡ ਨਹੀਂ ਹੋ ਸਕਦੀ, ਰੇਡ ਨਹੀਂ ਹੋ ਸਕਦੀ।
ਦੇਖੋ, ਸਾਰਾ ਕੁਝ ਬੇਬੁਨਿਆਦ ਜਿਹੜਾ ਇਹਨਾਂ ਦਾ ਚੱਲਦਾ ਪਿਆ ਕਿ ਹਰ ਚੀਜ਼ ਦੇ ਵਿੱਚ ਬਸ ਆਬਜੈਕਸ਼ਨ ਹੀ ਕਰਨੀ ਹੈ, ਕਿ ਜਦੋਂ ਕੁਝ ਹੋਰ ਨਹੀਂ ਮਿਲਦਾ ਪਿਆ ਤਾਂ ਇਹੀ ਚੀਜ਼ਾਂ ਕਰਨੀਆਂ ਨੇ। ਇਹੀ ਸੇਮ ਚੱਲਦਾ ਪਿਆ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਕੁਝ ਨਿਕਲ ਕੇ ਆਇਆ। ਰੇਡਸ ਜਿਹੜੀਆਂ ਨੇ ਚੱਲ ਸਕਦੀਆਂ ਨੇ, ਕੋਰਟ ਦੇ ਆਰਡਰਸ ਨੇ, ਕੋਰਟ ਦੇ ਆਰਡਰ ਦੇ ਉੱਤੇ ਜੋ ਕੁਝ ਵੀ ਜੇ ਸਰਚ ਵਾਰੰਟਸ ਹੈ, ਇਵੈਲੂਏਸ਼ਨ ਦੇ ਲਈ ਸਭ ਕੁਝ ਕੋਰਟ ਦੇ ਆਰਡਰ ਲਿੱਤੇ ਜਾਂਦੇ ਨੇ ਤੇ ਕੋਰਟ ਆਰਡਰ ਕਰ ਰਹੀ ਹੈ।
ਅਗਲਾ ਹੁਣ ਵੀਸੀ ਦੇ ਜ਼ਰੀਏ ਕਰੋਗੇ ਕਿ ਇਨ ਪ੍ਰੈਜ਼ੈਂਟ ਹੀ ਪੇਸ਼ ਹੋਣ ਨੂੰ ਕਿਹਾ ਜੀ?
ਇੱਕ ਨਾ ਬੋਲੋ ਨਾ। ਦੇਖੋ, ਕੁਝ ਨਹੀਂ, ਉਹਨਾਂ ਦੀ ਐਪਲੀਕੇਸ਼ਨਾਂ ਪੈਂਡਿੰਗ ਨੇ, ਬਸ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਬਸ ਜਦੋਂ ਕੁਝ ਮੈਰਿਟ ਦੇ ਉੱਤੇ ਨਹੀਂ ਹੁੰਦਾ ਤਾਂ ਇਹੋ ਜਿਹੀ ਚੀਜ਼ਾਂ ਹੀ ਆਉਂਦੀਆਂ
ਅਗਲੀ ਜਿਸ ਤਰੀਕੇ ਦੇ ਨਾਲ ਸਿਕਿਉਰਿਟੀ ਹੈ, ਕਿਆ
ਕਹਿੰਦੇ ਪੁਲਿਸ ਵਾਲੇ ਪੁਲਿਸ ਵਾਲੇ ਅੱਜ ਚਿੱਟੀ ਵਰਦੀ, ਚਿੱਟੇ ਕੱਪੜੇ, ਕੁੜਤੇ ਪਜਾਮੇ ਔਰ ਨੀਲੀਆਂ ਪੱਗਾਂ ਦੇ ਵਿੱਚ ਉੱਥੇ ਪੇਸ਼ ਕੀਤੇ ਗਏ ਸੀਗੇ।
ਦੇਖੋ, ਸਿਕਿਉਰਿਟੀ ਦਾ, ਲਾਅ ਐਂਡ ਆਰਡਰ ਸਿਕਿਉਰਿਟੀ ਦੇਖਣ ਦਾ ਜਿਹੜਾ ਸੀਗਾ, ਐਸਐਸਪੀ ਸਾਹਿਬ ਨੇ ਦੇਖਣਾ ਸੀ ਤੇ he was present in the court. ਤੇ ਉਹਨਾਂ ਨੂੰ ਜਦੋਂ ਕੋਰਟ ਦੇ ਵਿੱਚ ਜੋ ਕੁਝ ਹੋਇਆ, ਕੋਰਟ ਦੇ ਅੰਦਰ ਹੋਇਆ, ਕੋਰਟ ਨੇ ਪੁੱਛਿਆ ਵੀ ਤਾਂ ਉਹਨਾਂ ਨੇ ਕਿਹਾ ਵੀ ਸਾਰਾ ਪ੍ਰੋਪਰ ਜਿਹੜਾ ਸਿਕਿਉਰਿਟੀ ਅਰੇਂਜਮੈਂਟ ਕੀਤਾ ਹੋਇਆ।
ਯਾਰ ਜੋਸ਼ੀ ਜੀ ਆ ਰਹੇ ਵਿੱਚ ਯਾਰ।
ਹੁਣ ਜੇ ਤੁਸੀਂ ਅਨਨੈਸੈਸਰੀ ਆਬਜੈਕਸ਼ਨਸ ਹੀ ਕ੍ਰੀਏਟ ਕਰਨੀਆਂ ਨੇ, ਸੀਨਸ ਕ੍ਰੀਏਟ ਕਰਨੇ ਹੈ ਜਸਟ ਫॉर ਪਬਲਿਸਿਟੀ ਸਟੰਟ, ਤਾਂ ਫਿਰ ਉਹ ਚੀਜ਼ ਗਲਤ ਹੈ। ਤਾਂ ਉਹਦੇ ਵਿੱਚ ਕੋਰਟ ਦੇ ਸਾਹਮਣੇ ਜੋ ਕੁਝ ਹੋਇਆ, ਕੋਰਟ ਨੇ ਆਪਣਾ ਸਾਰਾ ਕੁਝ
ਕਿਆ ਤੁਹਾਨੂੰ ਲੱਗਦਾ ਹੈ
ਕਹਿੰਦੇ
ਦੇਖ ਕੇ
ਕਿ ਆਪ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਵੀ ਅਗਲੀ ਵਾਰ ਪੇਸ਼ ਕੀਤਾ ਜਾਏਗਾ ਇਸ ਤਰੀਕੇ ਦੇ ਸਿਕਿਉਰਿਟੀ?
ਮੱਛਰ ਲੜਦੇ ਆ, ਮੱਛਰ ਲੜਦੇ ਆ।
ਬਿਲਕੁਲ ਕੀਤਾ ਹੈ, ਬਿਲਕੁਲ ਬਿਲਕੁਲ ਦੇਖ ਕੇ ਕੋਰਟ ਦੇ ਵਿੱਚ ਇਹੀ ਕੀਤਾ ਗਿਆ ਵੀ ਜੋ ਪ੍ਰੋਵੀਜ਼ਨ ਹੈਗੀ ਹੈ, ਜੇ ਨੈਕਸਟ ਡੇਟ ਦੇ ਉੱਤੇ ਦੇਖਿਆ ਜਾਏਗਾ ਕਿ ਵੈਦਰ ਸੋਪਤੀ ਸਾਹਿਬ ਕਹਿੰਦੇ ਪਾਰਟ
ਸੋਪਤੀ ਸਾਹਿਬ ਕਹਿ ਰਹੇ ਨੇ ਹਜ਼ਾਰ ਏਕੜ
ਉਹਨਾਂ ਤੋਂ ਪੂਰੀ ਤੁਹਾਨੂੰ ਲੱਗਦਾ ਵੀਸੀ ਵਾਲੇ
ਪਾਰਸਲ ਸਾਹਿਬ ਲੋਕ ਕਰਾਂਗੇ।
ਬਾਈ ਤਰੀਕ ਨੂੰ ਬਾਈ ਤਰੀਕ ਨੂੰ ਕਿਹੜੀ ਬਾਈ
ਸਰ ਸਰ
ਵੀਸੀ ਦੇ ਥਰੂ
ਤਰੀਕ ਨੂੰ ਕਿਹੜੀ ਅ, ਜਿਹੜੀ ਐਪਲੀਕੇਸ਼ਨ
ਬਾਈ ਤਰੀਕ ਨੂੰ ਇਹਨਾਂ ਨੇ ਇੱਕ ਬੇਲ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ, ਉਹਦੀ ਡੇਟ ਹੈਗੀ ਹੈ ਤੇ ਉਹ ਤੋਂ ਇਲਾਵਾ ਦੋ ਤਿੰਨ ਹੋਰ ਐਪਲੀਕੇਸ਼ਨ ਇਹਨਾਂ ਵੱਲੋਂ ਫਾਈਲ ਹੈਗੀਆਂ ਨੇ। ਉਹਦੇ ਉਹਦੇ ਵਿੱਚ ਇਹਨਾਂ ਨੇ ਕੁਝ ਰਿਕਾਰਡ ਕਾਲ ਕੀਤਾ ਹੋਇਆ ਹੈ ਤੇ ਇੱਕ ਬੈਰਕ ਚੇਂਜ ਦੀ ਐਪਲੀਕੇਸ਼ਨ ਹੈ, ਉਹ ਬਾਈ ਤਰੀਕ ਨੂੰ।
ਉਹ ਬਾਈ ਨੂੰ ਹੋਣਾ। ਠੀਕ ਹੈ, thank you ਜੀ।
ਸਰ, ਉਹ ਅੱਗੇ ਉਸ ਟਾਈਮ ਤੇ ਦੇਖਿਆ ਜਾਏਗਾ।
ਹੈ ਪੋਸਿਬਿਲਿਟੀ ਕਿ ਵੀਡੀਓ।
ਠੀਕ ਠੀਕ ਠੀਕ।
ਗੱਲ ਕਰਦੇ ਹਾਂ Punjab ਪ੍ਰਧਾਨ aman arora ਦੀ। ਆਪਣੇ ਸ਼ਹਿਰ ਸੁਨਾਮ ਜਾ ਕੇ ਆਪਣੇ ਲੋਕਾਂ ਵਿੱਚ ਵਿਚਰ ਕੇ ਮਨ ਨੂੰ ਤਸੱਲੀ ਮਿਲਦੀ ਹੈ ਤੇ ਉਦੋਂ ਖੁਸ਼ੀ ਵੀ ਬਹੁਤ ਹੁੰਦੀ ਹੈ ਜਦੋਂ ਉਹਨਾਂ ਦੇ ਲਈ ਕੁਝ ਕਰਨ ਦਾ ਮੌਕਾ ਮਿਲਦਾ ਹੈ। ਇਹ ਗੱਲਾਂ aman arora ਦੇ ਵੱਲੋਂ ਕਹੀਆਂ ਗਈਆਂ ਨੇ। ਦੱਸ ਦਿੰਦੇ ਹਾਂ ਕਿ ਸੁਨਾਮ ਵਿਖੇ ਵੱਖ-ਵੱਖ ਸੰਸਥਾਵਾਂ ਨੂੰ ਵਿਕਾਸ ਕਾਰਜਾਂ ਦੇ ਚੈੱਕ ਵੰਡਣ ਮੌਕੇ ਉਹ ਸੁਨਾਮ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਗੱਲਬਾਤ ਵੀ ਕੀਤੀ ਗਈ ਹੈ ਤੇ ਇਸ ਮੌਕੇ ਹਲਕਾ ਵਾਸੀਆਂ ਨੂੰ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਪਹੁੰਚਣ ਦੀ ਵੀ ਅਪੀਲ ਕੀਤੀ ਗਈ ਹੈ।
ਇੱਥੇ ਮੇਰੇ ਵਿਹੜੇ ਦੇ ਵਿੱਚ ਤੁਸੀਂ ਇਸ ਚੈੱਕ ਡਿਸਟ੍ਰੀਬਿਊਸ਼ਨ ਸੈਰੇਮਨੀ ਦੇ ਵਿੱਚ ਤੁਸੀਂ ਪਹੁੰਚੇ ਹੋ। ਸਾਥੀਓ, ਹਾਜ਼ਰੀਨ, ਜੋ ਤੁਸੀਂ ਜ਼ਿੰਮੇਵਾਰੀ ਲਾਈ ਸੀ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ, ਉਹੀ ਪੂਰੀ ਕਰਨ ਲੱਗੇ ਹੋਏ ਆ। ਔਰ ਮੈਂ ਤਾਂ ਗੱਲ ਹੀ ਇੱਕ ਸਿੱਖੀ ਹੈ ਡੈਡੀ ਤੋਂ, ਆਪਣੇ ਪਿਤਾ ਸਵਰਗੀ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ, ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਔਰ ਜਿੰਨਾ ਵੱਡਾ ਮਾਣ ਸਮੁੱਚੇ ਹਲਕੇ ਨੇ, ਸਮੁੱਚੇ ਸ਼ਹਿਰ ਨੇ ਦਿੱਤਾ ਹੈ, ਤੇ ਮੈਂ ਤਾਂ ਉਹੀ ਮੁੱਲ ਹੈ ਜਿਹੜਾ, ਉਹੀ ਕਰਜ਼ ਹੈ ਜਿਹੜਾ ਉਹ ਮੋੜਨ ਦੀ ਕੋਸ਼ਿਸ਼ ਕਰ ਰਿਹਾ। ਸ਼ਹਿਰ ਦੇ ਵਿੱਚ ਕਾਫੀ ਕੰਮ ਨੇ ਜਿਹੜੇ ਉਹ ਹੋ ਚੁੱਕੇ ਨੇ, ਬਾਕੀ ਨੇ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਨੇ ਜਿਹੜੇ ਉਹ ਹੋ ਜਾਣਗੇ। ਅੱਜ ਦਾ ਇਹ ਪ੍ਰੋਗਰਾਮ ਹੈ ਜਿਹੜਾ ਉਹ ਛੋਟਾ ਜਿਹਾ ਪ੍ਰੋਗਰਾਮ, ਕਿਉਂਕਿ ਜਿਹੜੇ ਛੋਟੀ ਛੋਟੀਆਂ ਡਿਮਾਂਡਾਂ, ਮੰਗਾਂ ਤੁਹਾਡੀਆਂ ਆਰਗੇਨਾਈਜੇਸ਼ਨਸ ਦੀਆਂ, ਜਥੇਬੰਦੀਆਂ ਦੀਆਂ ਸੀ ਹੁੰਦੀਆਂ ਨੇ ਕਿ ਜੋ ਛੋਟੇ ਛੋਟੇ ਅਮਾਉਂਟ, ਚਾਹੇ ਦੋ ਲੱਖ, ਪੰਜ ਲੱਖ, ਕਿਸੇ ਦੀ ਧਰਮਸ਼ਾਲਾ ਦਾ ਕੰਮ ਹੈ, ਕੋਈ ਹੋਰ ਕੰਮ ਹੈ, ਉਹਨਾਂ ਦਾ ਅੱਜ ਚੈੱਕ ਡਿਸਟ੍ਰੀਬਿਊਸ਼ਨ ਦਾ ਪ੍ਰੋਗਰਾਮ ਹੈ ਜਿਹੜਾ ਉਹ ਉਲੀਕਿਆ ਗਿਆ ਹੈ। ਔਰ ਸੋਲਾਂ ਕੰਮਾਂ ਦੇ ਤਕਰੀਬਨ ਪੰਜਾਹ ਲੱਖ ਰੁਪਏ ਜਿਹੜਾ ਉਹ ਅੱਜ ਸਾਰਿਆਂ ਨੂੰ ਡਿਸਟ੍ਰੀਬਿਊਟ ਹੈ ਜਿਹੜਾ ਉਹ ਕਰ ਰਹੇ ਹਾਂ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਇਹਨੂੰ, ਕਿਉਂਕਿ ਪੈਸਾ ਇਹ ਤੁਹਾਡਾ ਲੋਕਾਂ ਦਾ ਹੀ ਹੈ, ਮੈਂ ਤਾਂ ਸਿਰਫ ਉਹਦਾ ਕਸਟੋਡੀਅਨ ਆ, ਚੌਕੀਦਾਰ ਆ। ਮੇਰਾ ਤਾਂ ਕੰਮ ਹੈ ਕਿ ਸਰਕਾਰ ਕੋਲੋਂ ਲਿਆ ਕੇ ਪੈਸੇ ਤੁਹਾਨੂੰ ਦੇਣੇ ਨੇ, ਰੁਪਈਏ ਦਾ ਸਵਾ ਕਰਕੇ ਲਵਾ ਲਿਓ। ਮੇਰੀ ਸਿਰਫ ਤੁਹਾਡੇ ਚਰਨਾਂ 'ਚ ਇੰਨੀ ਹੋਈ ਬੇਨਤੀ ਹੈ। ਸੋ ਤੁਹਾਡਾ ਆਉਣ ਵਾਲੇ ਦਿਨਾਂ ਦੇ ਵਿੱਚ, ਇਸ ਤੋਂ ਇਲਾਵਾ ਇਹ ਤਾਂ ਇੱਕ ਚਲੋ ਛੋਟੀ ਜੀ ਸੌਗਾਤ ਹੈ ਅੱਜ। ਅੱਜ ਤਕਰੀਬਨ ਤਕਰੀਬਨ ਪੌਣੇ ਇੱਕ ਦੋ ਕਰੋੜ ਦੇ ਕੰਮ ਨੇ ਜਿਹੜੇ ਉਹ ਸੁਨਾਮ, ਸ਼ਾਹਪੁਰ, ਲੌਂਗੋਵਾਲ, ਲੌਂਗੋਵਾਲ ਦੇ ਪਿੰਡ, ਉਹਨਾਂ ਦੇ ਵਿੱਚ ਇਹ ਚੈੱਕ ਡਿਸਟ੍ਰੀਬਿਊਸ਼ਨ ਹੈ ਜਿਹੜੀ ਹੋਈ ਹੈ। ਔਰ ਆਉਣ ਵਾਲੇ ਹੋਰ ਦੋ ਦਿਨਾਂ ਦੇ ਵਿੱਚ, ਅੱਜ ਕੱਲ੍ਹ ਪਰਸੋਂ, ਤਕਰੀਬਨ ਨੌ ਪੌਣੇ ਨੌ ਕਰੋੜ ਦਾ ਕੰਮ ਹੈ ਜਿਹੜਾ ਉਹ ਸਾਰੇ ਹਲਕੇ ਦੇ ਵਿੱਚ ਸ਼ੁਰੂ ਹੋ ਜਾਣੇ ਨੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚ ਜਿੱਥੇ ਧੰਨਵਾਦ ਹੈ, ਉੱਥੇ ਨਾਲ ਨਾਲ ਮੇਰੀ ਬੇਨਤੀ ਇਹ ਵੀ ਹੈ ਕਿ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਮਾਨਯੋਗ ਮੁੱਖ ਮੰਤਰੀ Bhagwantmann ਜੀ ਦੇ ਨਾਲ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਨੇ, ਤੇ ਉਸ ਦਿਨ ਵੀ ਸ਼ਹਿਰ ਦੇ ਲਈ ਬਹੁਤ ਵੱਡੀਆਂ ਸੌਗਾਤਾਂ ਨੇ ਜਿਹੜੀਆਂ ਸ਼ਹਿਰ ਨੂੰ ਮਿਲਣ ਜਾ ਰਹੀਆਂ ਨੇ। ਸੋ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਕੱਤੀ ਜੁਲਾਈ ਨੂੰ ਸੁਨਾਮ ਅਨਾਜ ਮੰਡੀ ਦੇ ਵਿੱਚ ਤੁਸੀਂ ਸਾਰਿਆਂ ਨੇ ਜ਼ਰੂਰ ਪਹੁੰਚਣਾ, ਤਾਂ ਕਿ ਉੱਥੇ ਵੀ ਆਪਾਂ ਉਹਨਾਂ ਦਾ ਇਸਤਕਬਾਲ ਕਰ ਸਕੀਏ, ਉਹਨਾਂ ਦਾ ਧੰਨਵਾਦ ਕਰ ਸਕੀਏ।
ਤੇ ਉਧਰ ਹੀ ਸ਼੍ਰੀ ਦਰਬਾਰ ਸਾਹਿਬ ਨੂੰ ਲੈ ਕੇ ਧਮਕੀ ਭਰੀਆਂ ਈਮੇਲ ਦਾ ਸਿਲਸਿਲਾ ਜਾਰੀ ਹੈ। ਦੱਸ ਦਿੰਦੇ ਹਾਂ ਕਿ ਲਗਾਤਾਰ ਇਹ ਧਮਕੀਆਂ ਭਰੀਆਂ ਈਮੇਲ ਜਿਹੜੀ ਕਿ ਮਿਲ ਰਹੀਆਂ ਨੇ, ਪਰ ਉਸ ਦੇ ਮੱਦੇ ਹੀ ਨਜ਼ਰ ਸੁਰੱਖਿਆ ਦੇ ਪ੍ਰਬੰਧ ਵੀ ਜਿਹੜੇ ਕਿ ਕੀਤੇ ਜਾ ਚੁੱਕੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਬੀਤੀ ਚੌਦਾਂ ਜੁਲਾਈ ਤੋਂ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਭਰੀਆਂ ਈਮੇਲ ਆਉਣ ਦਾ ਸਿਲਸਿਲਾ ਜਾਰੀ ਹੈ ਤੇ ਫਿਰ ਸ਼੍ਰੋਮਣੀ ਕਮੇਟੀ ਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੰਬ ਧਮਾਕੇ ਦੀ ਧਮਕੀ ਦੀ ਈਮੇਲ ਆਈ ਹੈ। ਜ਼ਿਕਰਯੋਗ ਹੈ ਕਿ ਚੌਦਾਂ ਜੁਲਾਈ ਤੋਂ ਲੈ ਕੇ ਉੱਨੀ ਜੁਲਾਈ ਤੱਕ ਸ਼੍ਰੋਮਣੀ ਕਮੇਟੀ ਨੂੰ ਸੱਤ ਧਮਕੀ ਭਰੀਆਂ ਈਮੇਲ ਮਿਲ ਚੁੱਕੀਆਂ ਹਨ। ਐਸਜੀਪੀਸੀ ਨੇ ਤੁਰੰਤ ਹੀ ਇਸ ਈਮੇਲ ਦੀ ਜਾਣਕਾਰੀ ਸੁਰੱਖਿਆ ਏਜੰਸੀਆਂ ਨੂੰ ਦਿੱਤੀ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵਾਰ-ਵਾਰ ਆ ਰਹੀਆਂ ਇਹਨਾਂ ਧਮਕੀਆਂ ਕਾਰਨ ਸ਼੍ਰੀ ਹਰਿਮੰਦਰ ਸਾਹਿਬ ਦੀ ਸੁਰੱਖਿਆ ਹੋਰ ਜ਼ਿਆਦਾ ਵਧਾ ਦਿੱਤੀ ਗਈ ਹੈ ਤੇ ਪੁਲਿਸ ਅਤੇ ਇੰਟੈਲੀਜੈਂਸ ਏਜੰਸੀਆਂ ਨੇ ਈਮੇਲ ਭੇਜਣ ਵਾਲੇ ਦੀ ਪਛਾਣ ਲਈ ਟੈਕਨੀਕਲ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਘਟਨਾ ਨੇ ਪੂਰੇ ਸੂਬੇ ਵਿੱਚ ਚਿੰਤਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਦੱਸ ਦਈਏ ਕਿ ਬੀਤੇ ਦਿਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਪੁਲਿਸ ਨੇ ਫਰੀਦਾਬਾਦ ਤੋਂ ਇੱਕ ਸਾਫਟਵੇਅਰ ਇੰਜੀਨੀਅਰ ਸ਼ੁਭਮ ਦੁਬੇ ਨੂੰ ਹਿਰਾਸਤ ਦੇ ਵਿੱਚ ਲੈਣ ਦਾ ਦਾਅਵਾ ਕੀਤਾ ਹੈ। ਪੁਲਿਸ ਦੇ ਵੱਲੋਂ ਮਾਮਲੇ ਨੂੰ ਲੈ ਕੇ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਧਮਾਕੇ ਸੰਬੰਧੀ ਚੌਦਾਂ ਤੋਂ ਅਠਾਰਾਂ ਜੁਲਾਈ ਦੌਰਾਨ ਧਮਕੀਆਂ ਭਰੀਆਂ ਈਮੇਲ ਪ੍ਰਾਪਤ ਹੋਈਆਂ ਸੀ ਤੇ ਮੁੜ ਤੋਂ ਉੱਨੀ ਜੁਲਾਈ ਨੂੰ ਵੀ ਧਮਕੀ ਭਰੀ ਈਮੇਲ ਜਿਹੜੀ ਕਿ ਮਿਲੀ ਹੈ ਤੇ ਜਿਸ ਦੇ ਮੱਦੇਨਜ਼ਰ ਸੁਰੱਖਿਆ ਜਿਹੜੀ ਕਿ ਹੋਰ ਵੀ ਜ਼ਿਆਦਾ ਵਧਾ ਦਿੱਤੀ ਗਈ ਹੈ। ਐਮਐਲਏ ਰਮਨ ਅਰੋੜਾ ਨੂੰ ਲੈ ਕੇ ਵੀ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਹਨ। Punjab ਵਿਜੀਲੈਂਸ ਬਿਊਰੋ ਨੇ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਉਹਨਾਂ ਵਿਰੁੱਧ ਅਦਾਲਤ ਦੇ ਵਿੱਚ ਚਾਰਜ ਸ਼ੀਟ ਦਾਇਰ ਕਰ ਦਿੱਤੀ ਹੈ। ਵਿਜੀਲੈਂਸ ਅਧਿਕਾਰੀਆਂ ਦੇ ਅਨੁਸਾਰ ਚਾਰਜ ਸ਼ੀਟ ਦੇ ਵਿੱਚ ਕਈ ਮਹੱਤਵਪੂਰਨ ਤੱਥ ਅਤੇ ਸਬੂਤ ਪੇਸ਼ ਕੀਤੇ ਗਏ ਹਨ, ਜਿਸ ਦੇ ਨਾਲ ਇਸ ਭ੍ਰਿਸ਼ਟਾਚਾਰ ਮਾਮਲੇ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। ਚਾਰਜ ਸ਼ੀਟ ਦੇ ਵਿੱਚ ਦੋਸ਼ ਲਗਾਇਆ ਗਿਆ ਕਿ ਰਮਨ ਅਰੋੜਾ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਸਰਕਾਰੀ ਫੰਡਾਂ ਦੀ ਦੁਰਵਰਤੋਂ ਕੀਤੀ, ਬੇਨਿਯਮਾਂ ਕੀਤੀਆਂ ਅਤੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਮ ਤੇ ਗੈਰ ਕਾਨੂੰਨੀ ਜਾਇਦਾਦਾਂ ਇਕੱਠੀਆਂ ਕੀਤੀਆਂ। ਵਿਜੀਲੈਂਸ ਨੇ ਕਿਹਾ, ਜਾਂਚ ਦੇ ਦੌਰਾਨ ਕਈ ਮਹੱਤਵਪੂਰਨ ਦਸਤਾਵੇਜ਼ ਅਤੇ ਗਵਾਹਾਂ ਦੇ ਬਿਆਨ ਸਾਹਮਣੇ ਆਏ ਹਨ, ਜਿਨ੍ਹਾਂ ਨੂੰ ਅਦਾਲਤ ਦੇ ਸਾਹਮਣੇ ਰੱਖਿਆ ਗਿਆ। ਹੁਣ ਇਸ ਮਾਮਲੇ ਦੀ ਸੁਣਵਾਈ ਜਲਦੀ ਹੀ ਅਦਾਲਤ ਦੇ ਵਿੱਚ ਹੋਵੇਗੀ। ਵਿਜੀਲੈਂਸ ਨੇ ਤੇਈ ਜੂਨ ਨੂੰ ਜਲੰਧਰ ਤੋਂ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਗਈ ਤੇ ਰਿਮਾਂਡ ਦੇ ਦੌਰਾਨ ਕਈ ਮਹੱਤਵਪੂਰਨ ਜਾਣਕਾਰੀਆਂ ਵੀ ਸਾਹਮਣੇ ਆਈਆਂ, ਜਿਨ੍ਹਾਂ ਨੂੰ ਚਾਰਜ ਸ਼ੀਟ ਦਾ ਹਿੱਸਾ ਬਣਾਇਆ ਗਿਆ। ਰਮਨ ਅਰੋੜਾ ਨੂੰ ਭ੍ਰਿਸ਼ਟਾਚਾਰ ਅਤੇ ਧੋਖਾਧੜੀ ਦੇ ਇੱਕ ਮਾਮਲੇ ਵਿੱਚ ਫਸਿਆ ਸੀ, ਜਿਸ ਦੇ ਵਿੱਚ ਉਸ ਤੇ ਆਪਣੇ ਅਧਿਕਾਰਤ ਅਹੁਦੇ ਦੀ ਦੁਰਵਰਤੋਂ ਕਰਕੇ ਗੈਰ ਕਾਨੂੰਨੀ ਦੌਲਤ ਇਕੱਠੀ ਕਰਨ ਅਤੇ ਬੇਨਿਯਮਾਂ ਦੇ ਵਿੱਚ ਸ਼ਾਮਿਲ ਹੋਣ ਦਾ ਦੋਸ਼ ਹੈ। ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਪੁੱਛਗਿੱਛ ਦੇ ਲਈ ਪੁਲਿਸ ਰਿਮਾਂਡ ਤੇ ਲਿਆਂਦਾ ਗਿਆ ਤੇ ਹੁਣ ਰਮਨ ਅਰੋੜਾ ਜੇਲ੍ਹ ਦੇ ਵਿੱਚ ਹੈ ਤੇ ਇਸ ਮਾਮਲੇ ਵਿੱਚ ਉਸਦੇ ਕੁੜਮ ਰਾਜੂ ਮਦਾਨ ਅਤੇ ਪੁੱਤਰ ਰਾਜਨ ਅਰੋੜਾ ਨੂੰ ਵੀ ਨਾਮਜ਼ਦ ਕੀਤਾ ਗਿਆ ਸੀ। Punjab ਦੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਕਿ ਵੱਡਾ ਅਲਰਟ ਜਿਹੜਾ ਕਿ ਜਾਰੀ ਕੀਤਾ ਹੈ। ਦੱਸ ਦਿੰਦੇ ਹਾਂ ਕਿ ਦੋ ਦਿਨ ਮੌਸਮ ਆਮ ਰਹੇਗਾ, ਪਰ ਉਸ ਤੋਂ ਬਾਅਦ ਮੁੜ ਤੋਂ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਕਿ ਜਤਾਈ ਜਾ ਰਹੀ ਹੈ। Punjab ਦੇ ਵਿੱਚ ਫਿਲਹਾਲ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ। ਮੌਸਮ ਵਿਭਾਗ ਦੇ ਮੁਤਾਬਕ ਅਗਲੇ ਅੜਤਾਲੀ ਘੰਟਿਆਂ ਦੇ ਦੌਰਾਨ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ, ਜਿਸ ਕਾਰਨ ਆਸਮਾਨੋਂ ਇੱਕ ਵਾਰ ਫਿਰ ਅੱਗ ਵਰੇਗੀ ਅਤੇ ਸੂਰਜ ਦੀ ਤਪਸ਼ ਕਾਰਨ ਲੋਕਾਂ ਨੂੰ ਗਰਮੀ ਅਤੇ ਹੁਮਸ ਦਾ ਸਾਹਮਣਾ ਕਰਨਾ ਪਵੇਗਾ। ਮੌਸਮ ਵਿਭਾਗ ਦੇ ਮੁਤਾਬਕ ਉੱਨੀ ਤੇ ਵੀਹ ਜੁਲਾਈ ਨੂੰ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ, ਜਦੋਂ ਕਿ ਇਸ ਤੋਂ ਬਾਅਦ ਮੌਸਮ ਫਿਰ ਬਦਲਣ ਵਾਲਾ ਹੈ। ਜੀ ਹਾਂ, ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇੱਕੀ ਅਤੇ ਬਾਈ ਜੁਲਾਈ ਨੂੰ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਇਨ੍ਹਾਂ ਤਰੀਕਾਂ ਨੂੰ ਪਠਾਨਕੋਟ, ਰੂਪਨਗਰ, ਐਸਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ, ਮੋਗਾ ਅਤੇ ਬਰਨਾਲਾ ਜ਼ਿਲ੍ਹਿਆਂ ਵਿੱਚ ਹਨੇਰੀ ਦੇ ਨਾਲ ਮੀਂਹ ਪੈਣ ਦੀ ਸੰਭਾਵਨਾ ਹੈ। ਹਾਲਾਂਕਿ ਇਸ ਤੋਂ ਬਾਅਦ ਤੇਈ ਤੇ ਚੌਵੀ ਜੁਲਾਈ ਨੂੰ ਮੌਸਮ ਫਿਰ ਖੁਸ਼ਕ ਰਹੇਗਾ ਅਤੇ ਇਹਨਾਂ ਦਿਨਾਂ ਦੇ ਲਈ ਕਿਸੇ ਤਰ੍ਹਾਂ ਦਾ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਦੱਸਣਯੋਗ ਹੈ ਕਿ ਬੀਤੇ ਦਿਨੀ ਪੂਰੇ ਸੂਬੇ 'ਚ ਔਸਤ ਵੱਧ ਤੋਂ ਵੱਧ ਤਾਪਮਾਨ ਆਮ ਨਾਲੋਂ ਦੋ ਦਸ਼ਮਲਵ ਦੋ ਡਿਗਰੀ ਘੱਟ ਸੀ। ਬਠਿੰਡਾ ਹਵਾਈ ਅੱਡੇ ਤੇ ਸਭ ਤੋਂ ਵੱਧ ਤਾਪਮਾਨ ਪੈਂਤੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਤਾਪਮਾਨ ਬੱਤੀ ਦਸ਼ਮਲਵ ਦੋ ਡਿਗਰੀ ਸੀ, ਜੋ ਕਿ ਆਮ ਨਾਲੋਂ ਦੋ ਦਸ਼ਮਲਵ ਪੰਜ ਡਿਗਰੀ ਘੱਟ ਸੀ। ਲੁਧਿਆਣਾ ਵਿੱਚ ਵੱਧ ਤੋਂ ਵੱਧ ਤਾਪਮਾਨ ਤੀਹ ਦਸ਼ਮਲਵ ਅੱਠ ਡਿਗਰੀ ਅਤੇ ਪਟਿਆਲਾ ਵਿੱਚ ਬੱਤੀ ਦਸ਼ਮਲਵ ਸੱਤ ਡਿਗਰੀ ਦਰਜ ਕੀਤਾ ਗਿਆ। ਮੀਂਹ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਤੇਰਾਂ ਦਸ਼ਮਲਵ ਦੋ ਮਿਲੀਮੀਟਰ ਅਤੇ ਚੰਡੀਗੜ੍ਹ ਦੇ ਵਿੱਚ ਇੱਕ ਦਸ਼ਮਲਵ ਇੱਕ ਮਿਲੀਮੀਟਰ ਮੀਂਹ ਪਿਆ, ਜਦੋਂ ਕਿ ਬਾਕੀ ਜ਼ਿਲ੍ਹਿਆਂ ਵਿੱਚ ਨਾ ਮਾਤਰ ਮੀਂਹ ਪਿਆ। ਤਦਰੀ Punjab ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ। ਜੀ ਹਾਂ, ਦੱਸ ਦਿੰਦੇ ਹਾਂ ਕਿ ਬਾਈ ਪਟਵਾਰੀਆਂ ਦੀਆਂ ਜਿਹੜੀ ਕਿ ਬਦਲੀਆਂ ਕੀਤੀਆਂ ਗਈਆਂ ਨੇ। Punjab ਸਰਕਾਰ ਦੇ ਵੱਲੋਂ ਬਾਈ ਪਟਵਾਰੀਆਂ ਦਾ ਤਬਾਦਲਾ ਕੀਤਾ ਗਿਆ। ਇਸ ਦੀ ਲਿਸਟ ਵੀ ਜਿਹੜੀ ਕਿ ਸਾਹਮਣੇ ਆਈ ਹੈ ਤੇ ਲਗਾਤਾਰ ਇਹ ਬਦਲੀਆਂ ਦਾ ਦੌਰ ਜਿਹੜਾ ਕਿ ਚੱਲ ਰਿਹਾ, ਕਦੇ ਕਿਸੇ ਮਹਿਕਮੇ 'ਚ ਬਦਲੀਆਂ ਕੀਤੀਆਂ ਜਾਂਦੀਆਂ ਨੇ ਤਾਂ ਕਦੇ ਕਿਸੇ ਮਹਿਕਮੇ ਵਿੱਚ ਬਦਲੀਆਂ ਹੁੰਦੀਆਂ ਨੇ। ਤਾਂ ਇਸ ਵੇਲੇ ਇਹ ਖਬਰ ਸਾਹਮਣੇ ਆਈ ਹੈ, Punjab ਸਰਕਾਰ ਦੇ ਵੱਲੋਂ ਇਹ ਵੱਡੀਆਂ ਜਿਹੜੀ ਕਿ ਬਦਲੀਆਂ ਕੀਤੀਆਂ ਗਈਆਂ ਨੇ, ਜਿਸ ਦੀ ਲਿਸਟ ਜਿਹੜੀ ਸੂਚੀ ਵੀ ਜਾਰੀ ਕੀਤੀ ਗਈ ਹੈ, ਜੋ ਕਿ ਤੁਸੀਂ ਸਕਰੀਨ ਤੇ ਵੀ ਇਸ ਵੇਲੇ ਵੇਖ ਸਕਦੇ ਹੋ। ਤਾਂ ਬਿਲਕੁਲ ਸਾਰੇ ਨਾਮ ਜਿਹੜੇ ਕਿ ਇਸ ਲਿਸਟ ਦੇ ਵਿੱਚ ਮੈਂਸ਼ਨ ਨੇ, ਬਾਈ ਪਟਵਾਰੀਆਂ ਦੀਆਂ ਬਦਲੀਆਂ ਇਹ ਜਿਹੜੀ ਕਿ ਕੀਤੀਆਂ ਗਈਆਂ ਨੇ। ਤਾਂ Punjab ਸਰਕਾਰ ਦੇ ਵੱਲੋਂ ਇਹ ਬਦਲੀਆਂ ਵੱਡੇ ਪੱਧਰ ਤੇ ਕੀਤੀਆਂ ਗਈਆਂ ਨੇ। ਸ਼੍ਰੋਮਣੀ akali dal ਦੇ ਵਿੱਚ ਵੱਡੀ ਹਲਚਲ ਹੋਈ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਸ਼੍ਰੋਮਣੀ akali dal ਨੂੰ ਵੱਡਾ ਝਟਕਾ ਲੱਗਿਆ। ਸ਼੍ਰੋਮਣੀ akali dal ਦੇ ਇਸਤਰੀ ਵਿੰਗ ਦੀ ਮੀਤ ਪ੍ਰਧਾਨ ਬੀਬੀ ਲਖਵਿੰਦਰ ਕੌਰ ਦੀ ਹਾਜ਼ਰੀ ਵਿੱਚ ਦੋ ਦਰਜਨ ਮਹਿਲਾ ਆਗੂਆਂ ਨੇ akali dal ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ। ਜੀ ਹਾਂ, ਇਸ ਮੌਕੇ ਬੀਬੀ ਲਖਵਿੰਦਰ ਕੌਰ ਨੇ ਕਿਹਾ ਕਿ ਪਾਰਟੀ ਹਾਈਕਮਾਨ ਨੇ ਜ਼ਿਲ੍ਹਾ ਪ੍ਰਧਾਨ ਦੀ ਨਿਯੁਕਤੀ ਸਮੇਂ ਪਾਰਟੀ ਦੇ ਵਫਾਦਾਰ ਮਿਹਨਤੀ ਵਰਕਰਾਂ ਦੀਆਂ ਭਾਵਨਾਵਾਂ ਦੇ ਉਲਟ ਇਕਬਾਲ ਸਿੰਘ ਢੀਂਡਸਾ ਨੂੰ ਜ਼ਿਲ੍ਹਾ ਪ੍ਰਧਾਨ ਬਣਾ ਕੇ ਉਹਨਾਂ ਦੇ ਮਨੋਬਲ ਨੂੰ ਭਾਰੀ ਸੱਟ ਮਾਰੀ ਹੈ। ਉਹਨਾਂ ਕਿਹਾ ਕਿ ਜਿਸ ਇਕਬਾਲ ਸਿੰਘ ਢੀਂਡਸਾ ਨੇ ਹਮੇਸ਼ਾ ਸ਼੍ਰੋਮਣੀ akali dal ਦੇ ਖਿਲਾਫ ਸਾਰੀਆਂ ਚੋਣ ਲੜ ਕੇ ਪਿਛਲੇ ਸਮੇਂ ਵਿੱਚ ਪਾਰਟੀ ਦਾ ਕਾਫੀ ਨੁਕਸਾਨ ਕੀਤਾ ਹੈ ਅਤੇ ਨਾ ਹੀ ਹਲਕਾ ਸੈਂਟਰਲ ਦੇ ਵਰਕਰਾਂ ਨਾਲ ਰਾਬਤਾ ਬਣਾ ਕੇ ਪਾਰਟੀ ਲਈ ਕੋਈ ਵੀ ਕੰਮ ਕੀਤਾ, ਉਸ ਨੂੰ ਪਾਰਟੀ ਹਾਈ ਕਮਾਂਡ ਵੱਲੋਂ ਜ਼ਿਲ੍ਹਾ ਪ੍ਰਧਾਨ ਬਣਾਉਣਾ ਕਿਸੇ ਵੀ ਤਰ੍ਹਾਂ ਵਾਜਬ ਨਹੀਂ ਕਿਹਾ ਜਾ ਸਕਦਾ। ਬੀਬੀ ਲਖਵਿੰਦਰ ਕੌਰ ਨੇ ਕਿਹਾ ਕਿ ਹਾਈ ਕਮਾਂਡ ਆਪਣੇ ਇਸ ਫੈਸਲੇ ਤੇ ਮੁੜ ਵਿਚਾਰ ਕਰੇ ਅਤੇ ਢੀਂਡਸਾ ਦੀਆਂ ਸਰਗਰਮੀਆਂ ਦੀ ਸਾਰੇ ਸ਼ਹਿਰ ਵਿੱਚੋਂ ਰਿਪੋਰਟ ਮੰਗਵਾ ਕੇ ਹੱਕ ਸੱਚ ਦਾ ਨਿਤਾਰਾ ਕਰੇ। ਇਸ ਮੌਕੇ ਸ਼੍ਰੋਮਣੀ akali dal ਤੋਂ ਅਸਤੀਫਾ ਦੇਣ ਵਾਲੀਆਂ ਮਹਿਲਾ ਆਗੂਆਂ ਵਿੱਚ ਬੀਬੀ ਸਤਨਾਮ ਕੌਰ, ਕਮਲ ਵਿਹਾਰ, ਕੁਲਜੀਤ ਕੌਰ, ਤਜਿੰਦਰ ਕੌਰ, ਮਨਜੀਤ ਕੌਰ, ਪਰਮਿੰਦਰ ਕੌਰ, ਸਨੇਹਲਤਾ, ਸੰਗੀਤਾ ਰਾਣੀ, ਸ਼ਿਵਾਨੀ, ਊਸ਼ਾ ਰਾਣੀ, ਰੁਪਿੰਦਰ ਕੌਰ, ਜਸਬੀਰ ਕੌਰ, ਆਸ਼ਾ ਰਾਣੀ, ਨਰਿੰਦਰ ਕੌਰ, ਬਲਜੀਤ ਕੌਰ, ਸ਼ਰਨਜੀਤ ਕੌਰ, ਮਨਪ੍ਰੀਤ ਕੌਰ, ਅਰਚਨਾ ਚੌਧਰੀ ਅਤੇ ਮਨੀਸ਼ਾ ਰਾਣੀ ਸ਼ਾਮਿਲ ਹਨ। ਤਾਂ ਬਿਲਕੁਲ akali dal, ਸ਼੍ਰੋਮਣੀ akali dal ਦੇ ਵਿੱਚ ਇਹ ਵੱਡੀ ਹਲਚਲ ਜਿਹੜੀ ਕਿ ਹੋਈ ਹੈ, ਦੋ ਦਰਜਨ ਆਗੂਆਂ ਨੇ ਜਿਹੜੇ ਕਿ ਪਾਰਟੀ ਤੋਂ ਅਸਤੀਫੇ ਦੇ ਦਿੱਤੇ ਨੇ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।